ਉਹਨੂੰ ਫਿਰ ਐਂ ਜਿਹਾ ਲੱਗਿਆ ਕਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ।
ਉਹ ਨਾ 10-10 20-20 ਮਿੰਟ ਘੋਰਨੇ 'ਚ ਹੀ ਬੈਠਾ ਰਿਹਾ ਕਰੇ।
ਲਓ ਜੀ, ਅਸੀਂ 2018 ਦੇ ਵਿੱਚ ਇੱਕ ਨਾ ਸਾਡੇ ਮਾਨਸਾ ਦੇ ਵਿੱਚ ਵਿਰਾਸਤ ਰਿਜ਼ੋਰਟ ਮੈਰਿਜ ਪੈਲਸ ਸਾਡੇ ਮਾਨਸਾ ਦੇ ਵਿੱਚ ਬਣਿਆ ਜੀ।
ਬਰਾੜ ਸਾਹਿਬ, ਫਿਰ ਉਹਨਾਂ ਨੂੰ ਐਂ ਲੱਗਿਆ ਕਰੇ ਵੀ ਯਾਰ।
ਅਸੀਂ ਇਹ 2018 'ਚ ਬਣਾਇਆ ਜੀ। ਅੱਜ ਕੁਦਰਤੀ ਅਸੀਂ ਇਸ ਦਾ ਕੰਮ ਗਏ, ਇੱਥੇ ਅਸੀਂ ਦੇਖਣ ਗਏ। ਤੁਸੀਂ ਦੇਖ ਸਕਦੇ ਹੋ ਵੀ ਇਹ 3 ਏਕੜ ਦੇ ਵਿੱਚ ਇਹ ਬਣਿਆ ਹੋਇਆ। ਬਹੁਤ ਹੀ ਸੋਹਣਾ ਕਲਾਸੀਕਲ ਡਿਜ਼ਾਈਨ ਦੇ, ਕਲਾਸਿਕ ਡਿਜ਼ਾਈਨ ਦੇ ਵਿੱਚ, ਕਿਉਂਕਿ ਜਿਹੜਾ ਤੁਸੀਂ ਫਰੰਟ ਦੇਖ ਰਹੇ ਹੋ, ਇਹ ਕੱਲਾ ਕੱਲਾ ਜਿਹੜਾ ਡਿਜ਼ਾਈਨ ਹੈ, ਇਹ ਸਾਰਾ ਹੱਥੀਂ ਵਰਕ ਹੋਇਆ, ਕੋਈ ਵੀ ਆਰਟੀਫਿਸ਼ਲ ਇਹਦੇ 'ਤੇ ਚੀਜ਼ ਨਹੀਂ ਲੱਗੀ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਇਹਦਾ ਵਿਊ ਹੈ ਅਤੇ ਬੜਾ ਜਲਦੀ ਅਸੀਂ ਇਹ ਮੰਨ ਕੇ ਚੱਲ ਤਿਆਰ ਕੀਤਾ। ਇਸ ਤਰ੍ਹਾਂ ਦੇ ਪੈਲਸ ਜਾਣੀ ਕਿ ਤੁਸੀਂ ਹੋਰ ਵੀ ਦੇਖੇ ਹੋਣਗੇ ਜਿਨ੍ਹਾਂ ਦੇ ਮੂਹਰੇ ਗਲਾਸ ਲੱਗਿਆ ਹੁੰਦਾ, ਹੋਰ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਨੇ, ਪਰ ਕਲਾਸਿਕ ਦੇ ਵਿੱਚ ਜਿਹੜਾ ਡਿਜ਼ਾਈਨ ਹੈ ਤੁਹਾਨੂੰ ਇਹ ਮੈਨੂੰ ਐਂ ਲੱਗਦਾ ਵੀ ਸ਼ਾਇਦ ਬਹੁਤ ਘੱਟ ਮਿਲਦਾ। ਇੱਧਰਲੀ ਸਾਈਡ 'ਤੇ ਜਾਣੀ ਕਿ ਟੋਇਲਟ ਬਾਥਰੂਮ ਜਿਹੜੇ ਆ ਜਾਂਦੇ ਆ, ਇੱਕ ਸਾਈਡ 'ਤੇ ਆ ਜਾਂਦੇ ਆ। ਅਤੇ ਇਹ ਤੁਸੀਂ ਐਂ ਲਾ ਲਓ ਜੀ, ਅਸੀਂ ਬੜਾ ਜਲਦੀ ਇਹ ਅਸੀਂ ਤਿਆਰ ਕੀਤਾ। ਅਤੇ ਇਹਨਾਂ ਦੀ ਤੁਸੀਂ ਪਹਿਲਾਂ ਵੀ ਇੱਕ ਮੈਂ ਵੀਡੀਓ ਉਹਦੇ 'ਚ ਪਾਈ ਸੀ, ਜਾਣੀ ਕਿ ਅਸੀਂ ਇੱਕ ਮਾਨਸਾ ਦੇ ਵਿੱਚ ਹਵੇਲੀ ਬਣਾਈ ਹੈ ਜਿਹੜੀ ਲੱਲੂਆਣਾ ਰੋਡ ਮਾਨਸਾ 'ਤੇ, ਉਹ ਵੀ ਇਹਨਾਂ ਸਰਦਾਰਾਂ ਸਾਹਿਬ ਦੀ ਹੈ ਜੀ। ਅਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਹਦਾ ਐਂਟਰੀ ਹੈ, ਇੱਥੋਂ ਇਹਦੀ ਮੇਨ ਐਂਟਰੀ ਆ ਜਾਂਦੀ ਹੈ। ਅਤੇ ਆਫ ਸੀਜ਼ਨ ਦਾ ਕਰਕੇ ਇਹ ਇੱਕ ਮੂਹਰੋਂ ਬੰਦ ਕੀਤਾ ਹੈ, ਕਿਉਂਕਿ ਨਾਲੇ ਇਹ ਬਾਰਿਸ਼ਾਂ ਦਾ ਕਰਕੇ ਜਿਹੜੇ ਕਿ ਸਾਗਵਾਨ ਦੇ ਦਰਵਾਜ਼ੇ ਸੀਗੇ, ਇਸ ਕਰਕੇ ਇੱਧਰੋਂ ਤੁਸੀਂ ਐਂਟਰੀ ਬੰਦ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਜਿਹੜੀ ਇਹਦੀ ਲੋਕੇਸ਼ਨ ਹੈ, ਐਲੀਵੇਸ਼ਨ ਫਰੰਟ ਹੈ ਅਤੇ ਬੜਾ ਹੀ ਜਾਣੀ ਕਿ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕਿਸੇ ਆਪਾਂ ਕਿਲ੍ਹੇ ਦੇ ਵਿੱਚ ਗਏ ਹੁੰਦੇ ਹਾਂ, ਹੈ ਨਾ। ਅਤੇ ਤੁਹਾਨੂੰ ਸਾਰੀ ਮੈਂ ਇਹਦੀ ਫੁੱਲ ਡਿਟੇਲ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਅਗਲੀ ਵੀਡੀਓ 'ਚ ਪਾਉਣੀ ਹੈ, ਇਸ ਕਰਕੇ ਹੁਣ ਤੁਹਾਨੂੰ ਮੈਂ ਸਾਰੀ ਡਿਟੇਲ ਦੇਣਾ। ਇੱਧਰਲੀ ਸਾਈਡ 'ਤੇ ਜਾਣੀ ਕਿ ਇਹ ਆਫਿਸ ਰਹਿ ਜਾਂਦਾ ਜੀ, ਦਫ਼ਤਰ ਰਹਿ ਜਾਂਦਾ। ਅਤੇ ਹੁਣ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਅੰਦਰੋਂ ਬਹੁਤ ਸੋਹਣਾ ਜਿਹੜਾ ਇਹਦਾ ਹਾਲ ਹੈ, ਹਾਲ ਬਣਿਆ ਹੋਇਆ। ਅਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਅੰਦਰ ਬੜਾ ਹੀ ਜਾਣੀ ਕਿ ਸੰਜੀਦਗੀ ਦੇ ਨਾਲ ਇਹ ਜਾਣੀ ਕਿ ਸਾਰਾ ਬਣਿਆ। ਆਹ ਜਿਹੜੀ ਆ ਜਾਂਦੀ ਹੈ ਜੀ ਇੱਥੇ ਇਹ ਆਪਣੀ ਮੇਨ ਐਂਟਰੀ ਜਿਹੜੀ ਆਪਾਂ ਮੈਂ ਤੁਹਾਨੂੰ ਬਾਹਰੋਂ ਦਿਖਾਈ ਸੀ, ਇਹ ਅੰਦਰ ਦੀ ਵੀ ਮੈਂ ਤੁਹਾਨੂੰ ਦਿਖਾਤੀ ਵੀ ਇੱਥੋਂ ਦੀ ਜਿਹੜੀ ਹੈਗੀ ਹੈ ਮੇਨ ਐਂਟਰੀ ਹੈ, ਤਾਹਾਂ ਤੋਂ ਵੀ ਤੁਸੀਂ ਦੇਖ ਸਕਦੇ ਹੋ। ਹੁਣ ਮੈਂ ਤੁਹਾਨੂੰ ਦਿਖਾਉਣਾ ਜੀ ਅੰਦਰੋਂ ਆਪਣਾ ਹਾਲ। ਇਹ ਜਿਹੜਾ ਹਾਲ ਹੈ ਜੀ, ਸਾਹਮਣੇ ਸਟੇਜ ਰਹਿ ਜਾਂਦੀ ਹੈ। ਇਹ ਹਾਲ ਤੁਸੀਂ ਜਿਹੜਾ ਦੇਖ ਰਹੇ ਹੋ, ਇਹ 80 ਬਾਏ 150 ਦਾ ਹਾਲ ਹੈ ਜੀ। ਤਕਰੀਬਨ ਤਕਰੀਬਨ 1500 ਦੀ ਗੈਦਰਿੰਗ, 2000 ਦੇ ਲਗਭਗ ਇਹਦੇ ਵਿੱਚ ਮੰਨ ਲਾ ਵੀ ਹੋ ਜਾਂਦੀ ਹੈ। ਅਤੇ ਬੜਾ ਹੀ ਸਾਡੇ ਇਲਾਕੇ ਦੇ ਵਿੱਚ ਬੜੀ ਸ਼ਾਨਦਾਰ ਚੀਜ਼ ਬਣੀ ਹੈ। ਕਿਸੇ ਵੀ ਵੀਰ ਭਰਾ ਨੇ ਆਪਣੇ ਤੋਂ ਕੋਈ ਇਸ ਤਰ੍ਹਾਂ ਦੀ ਕੋਈ ਜਾਣੀ ਕਿ ਬਿਲਡਿੰਗ ਕੋਈ ਬਣਵਾਉਣੀ ਹੋਵੇ ਅਤੇ ਪੂਰੇ ਪੰਜਾਬ ਦੇ ਵਿੱਚ ਆਪਣੀ ਸਰਵਿਸ ਹੈ ਜੀ। ਅਤੇ ਕਿਸੇ ਵੀ ਆਪਣੇ ਪੰਜਾਬ ਦੇ ਏਰੀਏ ਦੇ ਵਿੱਚ ਤੁਸੀਂ ਮਤਲਬ ਆਪਣੇ ਚਾਹੇ ਕਲਾਸੀਕਲ ਲੁੱਕ ਦੀਆਂ ਡਿਜ਼ਾਈਨ ਦੀਆਂ ਕੋਠੀਆਂ ਹੋ ਗਈਆਂ ਜੀ, ਚਾਹੇ ਇਹ ਹੋ ਗਈਆਂ, ਸਾਹਮਣੇ ਇਹਨਾਂ ਦਾ ਦਫ਼ਤਰ ਬਣਿਆ ਹੋਇਆ। ਕਿਸੇ ਨੇ ਬੁਕਿੰਗ ਕਰਨੀ ਹੋਵੇ ਤਾਂ ਜਾਣੀ ਕਿ ਇਸ ਤਰ੍ਹਾਂ ਦਾ ਤੁਸੀਂ ਇਸ ਨੰਬਰਾਂ 'ਤੇ ਸੰਪਰਕ ਵੀ ਕਰ ਸਕਦੇ ਹੋ। ਆਹ ਕੁਛ ਹਦਾਇਤਾਂ ਹੁੰਦੀਆਂ ਨੇ ਜਿਹੜੀਆਂ ਆਪਣੇ ਪੈਲਸ ਦੇ ਵਿੱਚ ਹੁੰਦੀਆਂ ਨੇ। ਅਤੇ ਕਿਸੇ ਵੀ ਵੀਰ ਭਾਈ ਨੇ ਇਸ ਤਰ੍ਹਾਂ ਦਾ ਬਣਾਉਣਾ ਹੋਵੇ, ਦੇਖੋ ਕਿੰਨਾ ਸੋਹਣਾ ਵਿਊ ਹੈ, ਕਿਸੇ ਨੇ ਆਪਣਾ ਇਹਨਾਂ ਨਾਲ ਕੰਟੈਕਟ ਵੀ ਕਰਨਾ ਹੋਵੇ ਕਰ ਵੀ ਸਕਦਾ। ਅਤੇ ਸਾਡੇ ਚੰਗੇ ਕੰਮਾਂ ਨੂੰ ਸ਼ੇਅਰ ਵੀ ਕਰਿਆ ਕਰੋ ਜੀ। ਧੰਨਵਾਦ। ਕਿੱਦਾਂ ਲੱਗਿਆ ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ।